ਜਿਨ੍ਹਾਂ ਦੀ ਮੂਵੀ ਆਈ ਹੈ ਉਹ ਵੀ ਦਿਨ ਥੇ। ਇਹ ਮੂਵੀ ਕੋਈ ਛੋਟੀ ਮੋਟੀ ਮੂਵੀ ਨਹੀਂ ਹੈ। John Abraham ਨੇ ਇਹਨੂੰ ਪ੍ਰੋਡਿਊਸ ਕੀਤਾ ਹੈ। ਪਹਿਲੇ ਤਾਂ ਚਾਹੋ ਦੱਸੋਗੇ, ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹੋ ਤੇ John Abraham ਤੱਕ ਤੁਹਾਡੀ ਪਹੁੰਚ ਕਿਵੇਂ ਹੋਈ, ਤੁਹਾਨੂੰ ਕਿੱਦਾਂ ਕਾਸਟ ਕੀਤਾ?
ਜੀ, ਐਕਚੁਅਲੀ ਇਹ ਗੱਲ ਹੈ ਕਿ ਮੈਨੂੰ ਇੱਕ ਦਿਨ ਉਹਨਾਂ ਦਾ ਆਪ ਹੀ ਕਾਲ ਆਇਆ ਸੀ। ਜਿਹੜੇ ਮੇਰੇ ਡਾਇਰੈਕਟਰ ਸੀ, ਉਹ ਵੀ ਕਾਲ ਤੇ ਸੀ, ਸਾਜਿਦ ਅਲੀ। ਮੈਨੂੰ ਲੱਗਾ ਸ਼ਾਇਦ ਮਤਲਬ ਸਕੂਲ ਦੇ ਬੱਚੇ ਮੈਨੂੰ ਤੰਗ ਤੁੰਗ ਕਰ ਰਹੇ ਨੇ, John Abraham ਹਾਂ।
ਫੇਕ ਕਾਲਸ ਵਗੈਰਾ ਨਹੀਂ?
ਲਵ ਸ਼ਾਪ ਚਿਕਨ ਖੁਰਾਨਾ ਵਿੱਚ ਇੱਕ ਛੋਟਾ ਜਿਹਾ ਰੋਲ ਕੀਤਾ ਸੀ ਵਿੱਕੀ ਕੌਸ਼ਲ ਨਾਲ, ਤੇ ਉਸ ਤੋਂ ਬਾਅਦ ਮੈਨੂੰ 2 ਸਾਲ ਬਾਅਦ ਇਹ ਫਿਲਮ ਮਿਲੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਹਾਂ Bikram Gill. ਅਸੀਂ ਇੱਕ ਹੋਰ ਸਟੇਜ ਦੀ ਐਕਟਰਸ ਕਹਿ ਸਕਦੇ ਹਾਂ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਜਿਨ੍ਹਾਂ ਦੀ ਮੂਵੀ ਆਈ ਹੈ ਉਹ ਵੀ ਦਿਨ ਥੇ। ਇਹ ਮੂਵੀ ਕੋਈ ਛੋਟੀ ਮੋਟੀ ਮੂਵੀ ਨਹੀਂ ਹੈ। OTT platform ਦੇ ਵੱਡੇ ਜਿਹੜਾ ਹੈ ਉਹ ਪਲੇਟਫਾਰਮ ਹੈ G9 G5 ਦੇ ਵਿੱਚ, ਉਹਦੇ ਵਿੱਚ ਰਿਲੀਜ਼ ਹੋਈ ਹੈ। John Abraham ਨੇ ਇਹਨੂੰ ਪ੍ਰੋਡਿਊਸ ਕੀਤਾ ਹੈ ਔਰ ਐਕਟ ਵੀ ਉਹਨਾਂ ਨੇ ਕੀਤਾ ਵਿੱਚ ਜੀ, ਐਕਟ ਵੀ ਉਹਨਾਂ ਨੇ ਕੀਤਾ ਹੈ। ਮੇਰੇ ਨਾਲ ਮੌਜੂਦ ਨੇ ਚਾਰੂ ਬੇਦੀ ਜੀ, ਜਿਹੜੇ ਕਿ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਨੇ। ਆਪਾਂ ਇਹਨਾਂ ਨਾਲ ਜਾਣਕਾਰੀ ਲਵਾਂਗੇ ਕਿ ਫਿਲਮ ਕੀ ਹੈ, ਫਿਲਮ ਦੇ ਵਿੱਚ ਫਿਲਮ ਦਾ ਥੀਮ ਕੀ ਹੈ ਔਰ ਜਿੱਦਾਂ ਦੀ ਫਿਲਮ ਦੇ ਵਿੱਚ ਪੋਸਟਰ ਦੇਖ ਰਹੇ ਹਾਂ, ਸਾਰੀ ਟੀਨੇਜਰ ਆਰਟਿਸਟ ਨੇ, ਸਾਰੀ ਵਧੀਆ ਫਿਲਮ ਲੱਗ ਰਹੀ ਹੈ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਮੈਮ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤਾਂ ਚਾਰੂ ਜੀ ਦੱਸੋਗੇ, ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹੋ ਤੇ John Abraham ਤੱਕ ਤੁਹਾਡੀ ਪਹੁੰਚ ਕਿਵੇਂ ਹੋਈ, ਤੁਹਾਨੂੰ ਕਿੱਦਾਂ ਕਾਸਟ ਕੀਤਾ ਉਹਨਾਂ ਨੇ?
ਜੀ, ਐਕਚੁਅਲੀ ਇਹ ਗੱਲ ਹੈ ਕਿ ਮੈਨੂੰ ਇੱਕ ਦਿਨ ਉਹਨਾਂ ਦਾ ਆਪ ਹੀ ਕਾਲ ਆਇਆ ਸੀ। ਜਿਹੜੇ ਮੇਰੇ ਡਾਇਰੈਕਟਰ ਸੀ, ਉਹ ਵੀ ਕਾਲ ਤੇ ਸੀ, ਸਾਜਿਦ ਅਲੀ, ਤੇ ਐਦਾਂ ਗੱਲਬਾਤ ਹੋਈ ਫੋਨ ਤੇ, ਉਹਨਾਂ ਨੇ ਆਪੇ ਫੋਨ ਕੀਤਾ ਤੇ ਪਹਿਲੇ ਮੈਨੂੰ ਵਿਸ਼ਵਾਸ ਨਹੀਂ ਹੋਇਆ ਕਿ ਉਹੀ ਨੇ ਫੋਨ ਤੇ। ਮੈਨੂੰ ਲੱਗਾ ਸ਼ਾਇਦ ਮਤਲਬ ਸਕੂਲ ਦੇ ਬੱਚੇ ਮੈਨੂੰ ਤੰਗ ਤੁੰਗ ਕਰ ਰਹੇ ਨੇ, John ਹਾਂ, ਕਹਿ ਸਕਦੇ ਹੋ, ਬਟ ਬਾਅਦ ਚੋਂ ਪਤਾ ਲੱਗ ਗਿਆ ਕਿ ਹਕੀਕਤ 'ਚ ਸਹੀ ਸੀ ਸਭ, ਤੇ ਫਿਰ ਐਦਾਂ ਮੇਰੀ ਕਿਸਮਤ 'ਚ ਲਿਖੀ ਹੋਈ ਸੀ ਫਿਲਮ ਤੇ ਆ ਗਈ।
ਫੇਕ ਕਾਲਸ ਵਗੈਰਾ ਨਹੀਂ? ਪਰ ਤੁਹਾਨੂੰ ਹੀ ਕਾਲ ਕਿਉਂ ਆਇਆ? ਕਿਉਂਕਿ ਕਦੀ ਪਹਿਲੇ ਇਸ ਲਾਈਨ ਦੇ ਵਿੱਚ ਸੀਗੇ ਜਾਂ ਤੁਹਾਡਾ ਬੈਕਗ੍ਰਾਉਂਡ ਕੀ ਸੀਗਾ ਪਹਿਲੇ?
ਜੀ, ਮੈਂ 10 ਸਾਲ ਦੀ ਉਮਰ ਤੋਂ ਹੀ ਸਟੇਜ ਤੇ ਪਰਫਾਰਮ ਕਰਦੀ ਸੀ, ਤੇ ਐਦਾਂ ਹੀ ਇਹ ਫਿਲਮ ਤੋਂ 2 ਸਾਲ ਪਹਿਲੇ ਮੈਂ ਲਵ ਸ਼ਾਪ ਚਿਕਨ ਖੁਰਾਨਾ ਵਿੱਚ ਇੱਕ ਛੋਟਾ ਜਿਹਾ ਰੋਲ ਕੀਤਾ ਸੀ ਵਿੱਕੀ ਕੌਸ਼ਲ ਨਾਲ, ਤੇ ਉਸ ਤੋਂ ਬਾਅਦ ਮੈਨੂੰ 2 ਸਾਲ ਬਾਅਦ ਇਹ ਫਿਲਮ ਮਿਲੀ।
ਅੱਛਾ, ਉਹ ਛੋਟਾ ਰੋਲ ਜਿਹੜਾ ਕੀਤਾ ਸੀਗਾ, ਉਹ ਨਜ਼ਰ ਪੈ ਗਿਆ ਕਿਤੇ ਨਾ ਕਿਤੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਉਸ ਨੇ ਤੁਹਾਨੂੰ ਅੱਜ ਮੇਨ ਲੀਡ ਤੇ ਤੁਸੀਂ ਇਸ ਵਿੱਚ ਆ ਗਏ ਹੋ।
ਜੀ ਬਿਲਕੁਲ।
ਸੋ ਦੇਖ ਸਕਦੇ ਹੋ ਕਿ ਕਦੀ ਨਾ ਕਦੀ ਕਲਾਕਾਰ ਨੂੰ ਇੱਕ ਅਜਿਹਾ ਰੋਲ ਜ਼ਰੂਰ ਮਿਲ ਜਾਂਦਾ ਹੈ ਜਿਹੜਾ ਕਿ ਕਿਤੇ ਨਾ ਕਿਤੇ ਬਹੁਤ ਵੱਡੇ ਕਿਰਦਾਰ ਨੂੰ ਨਜ਼ਰ ਆ ਜਾਂਦਾ। John Abraham ਤੱਕ ਉਹਨਾਂ ਦੀ ਗੱਲਬਾਤ ਪਹੁੰਚੀ ਹੈ ਇਸ ਰੋਲ ਨੇ। ਤੁਸੀਂ ਮੰਨਦੇ ਹੋ ਕਿ ਉਹ ਰੋਲ ਜਿਹੜਾ ਸੀਗਾ ਤੁਹਾਡੀ ਜ਼ਿੰਦਗੀ ਦਾ ਇੱਕ ਇਤਿਹਾਸਿਕ ਰੋਲ ਬਣ ਗਿਆ ਤੁਹਾਡੇ?
ਜੀ ਬਿਲਕੁਲ, ਕਿਉਂਕਿ ਉਹ ਪਹਿਲੀ ਵਾਰੀ ਇੱਕ ਲੀਡ ਰੋਲ ਸੀ ਤੇ ਉਹ ਮੇਰੇ ਦਿਲ ਦੇ ਬਹੁਤ ਕਰੀਬ ਹੈ, ਕਿਉਂਕਿ ਜਿਹੜਾ ਮੇਰਾ ਕਰੈਕਟਰ ਹੈ ਸ਼ਾਲਿਨੀ ਅਰੋੜਾ, ਮੈਂ ਉਹਦੇ ਨਾਲ ਬਹੁਤ ਦਿਲੋਂ ਬਹੁਤ ਕਨੈਕਟ ਕਰਦੀ ਹਾਂ। ਉਹ ਮੇਰੇ ਵਰਗੀ ਹੈ, ਮਤਲਬ ਜ਼ਹਿਨੀ ਤੌਰ ਤੇ ਥੋੜੀ ਹੈ, ਬਟ ਦਿਲੋਂ ਬਹੁਤ ਜ਼ਿਆਦਾ, ਮਤਲਬ ਬਿਲਕੁਲ ਅਸੀਂ ਇੱਕ ਹੀ ਹਾਂ।
ਚਲੋ, ਜੇ ਆਪਾਂ ਪਰਸਨਲ ਲਾਈਫ ਦੀ ਗੱਲ ਕਰੀਏ ਤਾਂ ਤੁਸੀਂ ਕਿਸ ਤਰੀਕੇ ਨਾਲ ਕਿੱਥੋਂ ਸਟੱਡੀ ਕੀਤੀ ਹੈ, ਇਹ ਕੌਣ-ਕੌਣ ਘਰ ਦੇ ਵਿੱਚ ਹੈਗਾ, ਪੇਰੈਂਟਸ ਕੀ ਕਰਦੇ ਨੇ ਇਸ ਬਾਰੇ?
ਠੀਕ ਹੈ ਜੀ, ਮੇਰੇ ਕੋਲ ਤਿੰਨ ਡਿਗਰੀਆਂ ਨੇ ਤੇ ਜਿਹਦੇ ਵਿੱਚੋਂ ਮੈਂ ਬੈਚਲਰਸ ਤੇ ਮਾਸਟਰਸ ਕੀਤੀ BBK DAV ਤੋਂ, ਤੇ ਹੁਣ ਮੈਂ ਬੈਚਲਰਸ ਆਫ ਐਜੂਕੇਸ਼ਨ ਕਰਦੀ ਪਈ DAV college of women ਤੋਂ ਅੰਮ੍ਰਿਤਸਰ ਹੀ, ਤੇ ਮੇਰੀ ਸਾਰੀ ਸਕੂਲਿੰਗ DAV public ਦੀ ਰਹੀ ਜੇ।
ਤੇ ਪੇਰੈਂਟਸ ਕੀ ਕਰਦੇ ਨੇ ਔਰ ਫੈਮਿਲੀ ਦੇ ਵਿੱਚ ਕੌਣ-ਕੌਣ ਹੈ?
ਮੇਰੇ ਦੋ ਭਰਾ ਨੇ ਤੇ ਪੇਰੈਂਟਸ ਨੇ, ਮੇਰੇ ਪਾਪਾ ਬਿਜ਼ਨਸਮੈਨ ਨੇ ਤੇ ਮੰਮਾ ਹੋਮਮੇਕਰ ਨੇ।
ਚਲੋ, ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਕੁਝ ਗੱਲਾਂ ਹੁੰਦੀਆਂ ਨੇ ਜਦੋਂ ਆਪਾਂ ਕਿਸੇ ਸਟੇਜ ਤੇ ਪਰਫਾਰਮ ਕਰਦੇ ਹਾਂ, ਖਾਸ ਕਰਕੇ ਡਾਂਸ ਪਰਫਾਰਮ ਕਰਦੇ ਹਾਂ, ਤਾਂ ਤਰ੍ਹਾਂ ਤਰ੍ਹਾਂ ਦੇ ਰਿਸ਼ਤੇਦਾਰ ਕਮੈਂਟ ਕਰਦੇ ਨੇ, ਤਰ੍ਹਾਂ ਤਰ੍ਹਾਂ ਦੇ ਲੋਕ ਜਿਹੜੇ ਆਪਣੇ ਯਾਰ ਦੋਸਤ ਹੁੰਦੇ, ਫਰੈਂਡ ਸਰਕਲ ਹੁੰਦਾ, ਕਮੈਂਟ ਕਰਦੇ ਨੇ। ਇਸ ਤਰੀਕੇ ਦਾ ਕੋਈ ਤੁਹਾਨੂੰ ਮਾਹੌਲ ਕ੍ਰੀਏਟ ਹੋਇਆ ਉਸ ਟਾਈਮ?
ਹਾਂ ਜੀ, ਰਿਸ਼ਤੇਦਾਰਾਂ ਨੇ ਤੇ ਵੈਸੇ ਹੀ ਕਿਸੇ ਦਾ ਬੱਚਾ ਅੱਗੇ ਵੱਧਦਾ ਹੈ ਤਾਂ ਉਹਨਾਂ ਨੇ ਵੈਸੇ ਹੀ ਉਹਨਾਂ ਨੂੰ ਹੁੰਦਾ ਕਿ ਉਹ ਬਰਦਾਸ਼ਤ ਨਹੀਂ ਕਰ ਪਾਉਂਦੇ। ਦੋਸਤ, I think ਮੈਂ ਦੋਸਤਾਂ ਵਿੱਚ ਬਹੁਤ ਲੱਕੀ ਰਹੀ ਹਾਂ, ਮੇਰੇ ਦੋਸਤ ਬਹੁਤ ਸਪੋਰਟ ਕਰਦੇ ਨੇ ਮੈਨੂੰ ਔਰ ਫੈਮਿਲੀ ਵੀ ਬਹੁਤ ਜ਼ਿਆਦਾ ਕਰਦੀ ਹੈ। ਤੇ ਬਸ ਮੈਂ ਇਹੀ ਕਹਿਣਾ ਚਾਹਾਂਗੀ ਕਿ ਇੱਕ ਕਲਾਕਾਰ ਨੂੰ ਇੱਕ ਇੱਜ਼ਤ ਦੇਣਾ ਬਹੁਤ ਜ਼ਰੂਰੀ ਹੁੰਦੀ ਹੈ, ਕਲਾ ਨੂੰ ਇੱਜ਼ਤ ਦੇਣਾ ਬਹੁਤ ਜ਼ਰੂਰੀ ਹੁੰਦਾ ਹੈ। ਤੇ I think ਮੈਂ ਕਾਲਜ ਵਿੱਚ ਵੀ ਕਈ ਵਾਰੀ ਇਹ ਫੇਸ ਕਰਦੀ ਸੀ ਕਿ ਜਿਵੇਂ ਮੈਂ ਕੱਥਕ ਸਿੱਖਦੀ ਸੀ ਕਾਲਜ ਤੇ ਮੈਂ ਨਾਲ ਮਿਊਜ਼ਿਕ ਸਿੱਖਦੀ ਸੀ, ਤੇ ਕਈ ਮੈਨੂੰ ਆ ਕੇ ਕਹਿੰਦੇ ਸੀ, ਲੈ ਮਿਊਜ਼ਿਕ ਦਾ ਹੀ ਪੇਪਰ ਹੈ, ਐਡਾ ਕੀ ਪੜ੍ਹਨ ਦੀ ਲੋੜ ਹੈ, ਤੇ ਸਾਡਾ ਤਾਂ ਇੰਜੀਨੀਅਰਿੰਗ ਦਾ ਹੈ। ਮਤਲਬ ਮੈਨੂੰ ਇਹ ਵੀ ਸੁਣਨ ਨੂੰ ਮਿਲਦਾ ਸੀ, ਜਿਹੜੀ ਚੀਜ਼ ਬੁਰੀ ਵੀ ਲੱਗਦੀ ਹੈ, ਕਿ ਉਹਦੀ ਵੀ ਉਨੀ ਹੀ ਅਹਿਮੀਅਤ ਹੈ। ਜੇ ਤੁਸੀਂ ਇੰਜੀਨੀਅਰਿੰਗ ਕਰਦੇ ਪਏ ਹੋ ਤੇ ਸੰਗੀਤ ਦੀ ਵੀ ਉਨੀ ਹੀ ਅਹਿਮੀਅਤ ਹੈ ਤੇ ਉਹ ਓਨਾ ਹੀ ਮੁਸ਼ਕਿਲ ਹੈ। ਇਹ ਤੇ ਹੈ ਨਹੀਂ ਕਿ ਉਹ ਬਹੁਤ ਸੌਖਾ ਹੈ।
ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਕੱਥਕ ਕੀਤਾ ਹੈ, ਕੱਥਕ ਦੇ ਵਿੱਚ ਐਕਸਪ੍ਰੈਸ਼ਨ ਕਾਫੀ ਨੋਟ ਕੀਤੇ ਜਾਂਦੇ ਨੇ, ਉਹ ਇੱਕ ਕਲਾ ਦਾ, ਐਕਟਿੰਗ ਦਾ ਵੱਡਾ ਬਖੂਬੀ ਰੋਲ ਨਿਭਾਉਂਦਾ ਹੈ। ਕਿੰਨਾ ਕੁ ਕੰਮ ਆਇਆ ਤੁਹਾਡੇ ਕੋਲ?
I think ਮੈਂ ਕਹਾਂਗੀ ਕਿ ਉਹ ਬਹੁਤ ਕੰਮ ਆਇਆ, ਕਿਉਂਕਿ ਤੁਸੀਂ ਕੱਥਕ ਵਿੱਚ ਇਹ ਵੀ ਕਹਿ ਸਕਦੇ ਕਿ ਉਹ ਤੁਹਾਨੂੰ ਐਕਸਪ੍ਰੈਸ਼ਨ ਦੇ ਥਰੂ ਉਹ ਇਮੋਸ਼ਨਸ ਵੀ ਸਮਝਾਉਂਦੇ ਨੇ, ਕਿਉਂਕਿ ਤੁਸੀਂ ਕੁਝ ਕਹਿਣਾ ਨਹੀਂ ਹੈ ਬਟ ਮੂੰਹ ਤੋਂ ਉਹ ਚੀਜ਼ ਨੂੰ ਦਿਖਾਉਣਾ ਹੈ। ਤੇ I think ਮੇਰੀ ਐਕਟਿੰਗ ਵਿੱਚ ਉਹ ਚੀਜ਼ ਨੇ ਬਹੁਤ ਬਹੁਤ ਜ਼ਿਆਦਾ ਹੈਲਪ ਕੀਤੀ।
ਜਿਸ ਤਰੀਕੇ ਨਾਲ ਉਹ ਵੀ ਦਿਨ ਥੇ, ਉਹ ਕਿਹੜੇ ਦਿਨ ਸੀਗੇ?
ਉਹ ਦਿਨ ਉਹ ਸੀ ਜਦੋਂ ਅਸੀਂ ਸਾਰੇ ਟੀਨੇਜਰ ਹੁੰਦੇ ਹਾਂ ਤੇ ਅਸੀਂ ਮਸਤੀ ਕਰਦੇ ਹਾਂ ਤੇ ਯਾਰਾਂ ਦੋਸਤਾਂ 'ਚ ਰਹਿੰਦੇ ਹਾਂ, ਤੇ ਜਦੋਂ ਤੁਸੀਂ ਕਹਿ ਲਓ ਕਿ ਉਹ ਏਜ ਤੋਂ ਨਿਕਲ ਜਾਂਦੇ ਤੇ ਸ਼ਾਇਦ ਹਾਂ ਜ਼ਿੰਦਗੀ ਦੀ ਹਕੀਕਤ ਪਤਾ ਲੱਗਦੀ ਹੈ ਕਿ ਉਦੋਂ ਫਿਰ ਅਸੀਂ ਸਾਰੇ ਕੰਮ ਕਰਦੇ ਨੇ, ਸ਼ਾਇਦ ਦੋਸਤਾਂ ਨਾਲ ਵੀ ਕੱਟ ਆਫ ਹੋ ਜਾਂਦਾ ਹੈ। ਤੇ ਤੁਸੀਂ ਕਹਿ ਸਕਦੇ ਹੋ ਕਿ teenage is the age ਵੇ ਤੁਸੀਂ ਪੂਰੀ ਮੌਜ ਮਸਤੀ ਔਰ ਦੋਸਤੀ, ਔਰ ਮੈਂ ਇਹ ਵੀ ਕਹਾਂਗੀ ਟੀਨੇਜ ਬਹੁਤ ਕਨਫਿਊਜ਼ਿੰਗ ਵੀ ਹੁੰਦੀ ਹੈ ਇੱਕ ਪੁਆਇੰਟ 'ਤੇ।
ਟੀਨੇਜਰਸ ਦੀ ਗੱਲ ਕੀਤੀ ਤੁਸੀਂ, ਉਸ ਟਾਈਮ ਤੇ ਬੜੀਆਂ ਗਲਤੀਆਂ ਵੀ ਹੁੰਦੀਆਂ, ਕਈ ਵਾਰੀ ਭਟਕ ਜਾਂਦੇ ਹਾਂ ਆਪਾਂ ਰਾਹਾਂ ਤੋਂ, ਕਈ ਵਾਰੀ ਅਸੀਂ ਯਾਰਾਂ ਦੋਸਤਾਂ ਦੇ ਪਿੱਛੇ ਲੱਗ ਜਾਂਦੇ ਹਾਂ, ਫਰੈਂਡ ਸਰਕਲ ਦੇ ਵਿੱਚ ਗਲਤ ਕਦਮ ਉਠਾ ਲੈਂਦੇ ਹਾਂ। ਇੱਦਾਂ ਦਾ ਕੁਝ ਮੂਵੀ ਦੇ ਵਿੱਚ ਮੈਸੇਜ ਹੈਗਾ?
ਜੀ ਹਾਂ, ਬਿਲਕੁਲ ਹੈ ਇੱਦਾਂ। ਉਹ ਜਿਹੜੇ ਲੀਡ ਕਰੈਕਟਰ ਨੇ ਉਹਨਾਂ ਕੋਲ ਕੁਝ ਗਲਤੀਆਂ ਹੋ ਜਾਂਦੀਆਂ ਤੇ ਦੇਖਣ ਵਾਲੇ ਟੀਨੇਜਰ ਬੱਚਿਆਂ ਨੂੰ ਇਹ ਇੱਕ ਮੈਸੇਜ ਆਏਗਾ ਕਿ ਐਵੇਂ ਦੀ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਹੈ ਤੇ ਹਰ ਚੀਜ਼ ਭਾਵੇਂ ਉਮਰ ਛੋਟੀ ਹੈ, ਐਕਸਪੀਰੀਅੰਸ ਘੱਟ ਹੈ, ਬਟ ਤਾਂ ਵੀ ਇਨਸਾਨ ਨੂੰ ਇੱਕ ਇਹ ਚੀਜ਼ ਰੱਬੋਂ ਹੀ ਦੇਣ ਹੈ ਕਿ ਸਾਨੂੰ ਪਤਾ ਹੁੰਦਾ ਕੀ ਗਲਤ ਹੈ, ਕੀ ਸਹੀ ਹੈ।
ਇੱਕ ਗੱਲ ਹੋਰ, ਜਦੋਂ ਸੈੱਟ ਤੇ ਪਹੁੰਚੇ, John Abraham ਨੂੰ ਤੁਸੀਂ ਫਸਟ ਟਾਈਮ ਮਿਲੇ, ਕਿੱਦਾਂ ਦਾ ਐਕਸਾਈਟਮੈਂਟ ਸੀ, ਕਿੱਦਾਂ ਦਾ ਲੱਗਾ ਕਿ ਕਿਉਂਕਿ ਕਿਤੇ ਨਾ ਕਿਤੇ ਆਪਾਂ ਜਦੋਂ ਐਕਟਿੰਗ ਤੋਂ ਪਹਿਲੇ ਹੁੰਦੇ ਆ, ਅਸੀਂ ਇਹਨਾਂ ਹੀਰੋ ਦੇ ਆਪਾਂ ਫੈਨ ਹੁੰਦੇ ਆ ਤੇ ਕਦੀ ਨਾ ਕਦੀ ਤੁਹਾਨੂੰ ਉਹਨਾਂ ਦੀ ਮੂਵੀਜ਼ ਦੇਖੀਆਂ ਹੋਣਗੀਆਂ, ਫਸਟ ਟਾਈਮ ਦੇਖ ਕੇ ਕਿੱਦਾਂ ਦਾ ਲੱਗਾ?
ਅੱਛਾ, ਉਹਨਾਂ ਨੂੰ ਸਾਹਮਣੇ ਜਦੋਂ ਗਏ ਤੇ ਮੈਂ ਉਹਨਾਂ ਦੀ ਪ੍ਰੋਡਕਸ਼ਨ ਹਾਊਸ ਉਹਨਾਂ ਨੂੰ ਮਿਲਣ ਗਈ ਸੀ ਤੇ ਪਹਿਲੇ ਤੇ ਮੈਂ ਬਹੁਤ ਨਰਵਸ ਸੀ ਤੇ ਉਹ ਇੱਕਦਮ ਆਏ ਤੇ ਮੈਂ ਉੱਥੇ ਸਾਰਾ ਦਿਨ ਸਿਰਫ ਥੱਲੇ ਮੂੰਹ ਕਰਕੇ ਉਹਨਾਂ ਦੀ ਗੱਲ ਸੁਣਦੀ ਪਈ ਸੀ। ਮਤਲਬ ਉਹਨਾਂ ਵੱਲ ਨਜ਼ਰ ਉਠਾ ਕੇ ਵੀ ਨਹੀਂ ਵੇਖਦੀ ਪਈ ਕਿ ਮੇਰੇ ਕੋਲ ਹੈਗੇ ਨੇ। ਮਤਲਬ ਮੈਂ ਬਹੁਤ ਜ਼ਿਆਦਾ ਸ਼ਾਈ ਸੀ, ਮੈਂ ਕੁਝ ਬੋਲੀ ਵੀ ਨਹੀਂ ਉਦੋਂ। ਹੌਲੀ ਹੌਲੀ ਮਤਲਬ ਗੱਲਬਾਤ ਹੋਈ ਤੇ ਫਿਰ।
ਉਸ ਤੋਂ ਬਾਅਦ ਤਾਂ ਲਗਾਤਾਰ ਸੈੱਟ ਤੇ ਮੁਲਾਕਾਤਾਂ ਹੁੰਦੀਆਂ ਰਹੀਆਂ ਹੋਣਗੀਆਂ, ਕਾਫੀ ਵਧੀਆ ਮਾਹੌਲ ਰਿਹਾ ਹੋਵੇਗਾ।
ਜੀ ਬਿਲਕੁਲ, ਜੀ ਬਿਲਕੁਲ। ਔਰ ਮੈਂ ਕਹਾਂਗੀ ਕਿ ਮੇਰੇ ਬਾਕੀ ਜਿਹੜੇ ਕੋ ਐਕਟਰ ਨੇ, ਉਹ ਵੀ ਸਭ ਬਹੁਤ ਸਵੀਟ ਨੇ ਤੇ ਮੈਂ ਇਹ ਵੀ ਬਲੈਸਡ ਫੀਲ ਕਰਦੀ ਹਾਂ ਕਿ ਹਰ ਕੋਈ, ਭਾਵੇਂ ਕੋਈ ਪ੍ਰੋਡਿਊਸਰ ਸੀ, ਜਿਵੇਂ ਮੇਰੇ ਡਾਇਰੈਕਟਰ ਨੇ ਸਾਜਿਦ ਅਲੀ, ਉਹ ਵੀ ਇੱਕ ਬਹੁਤ ਮਤਲਬ ਉਹ ਬਹੁਤ ਡਿਫਰੈਂਟ ਨੇ ਬਾਕੀਆਂ ਤੋਂ ਤੇ ਉਹਨਾਂ ਨੇ ਮੂਵੀ ਵੀ ਲਿਖੀ ਹੈ ਤੇ ਉਹ ਸਾਨੂੰ ਸਭ ਸਮਝਾਉਂਦੇ ਸੀ ਕਿ ਇੰਝ ਸੀਨ ਕਰਨਾ ਹੈ, ਇੰਝ ਕਰਨੇ ਆ ਤੇ ਉਹ ਇੰਝ ਸਮਝਾਉਂਦੇ ਸੀ ਕਿ ਤੁਹਾਨੂੰ ਇੱਕ ਵਾਰੀ 'ਚ ਪਤਾ ਲੱਗ ਜਾਏਗਾ ਕਿ ਤੁਸੀਂ ਇਹ ਸੀਨ ਨੂੰ ਕਿਵੇਂ ਕੈਮਰੇ 'ਤੇ ਜਾ ਕੇ ਕਰਨਾ ਹੈ।
ਸ਼ੂਟ ਕਿੱਥੇ ਕਿੱਥੇ ਹੋਇਆ ਇਹਨੂੰ ਲੈ ਕੇ, ਮੂਵੀ ਨੂੰ ਲੈ ਕੇ ਤੁਹਾਨੂੰ ਕਿੱਥੇ ਕਿੱਥੇ ਜਾਣਾ ਪਿਆ ਸ਼ੂਟ ਕਰਨ ਵਾਸਤੇ?
ਜੀ, ਸ਼ੂਟਿੰਗ ਹੋਈ ਹੈ ਝਾਰਖੰਡ ਵਿੱਚ, ਜਮਸ਼ੇਦਪੁਰ ਸ਼ਹਿਰ 'ਚ। I think ਮੈਂ ਆਪਣੀ ਲਾਈਫ 'ਚ ਇੰਨਾ ਸੋਹਣਾ ਸ਼ਹਿਰ ਨਹੀਂ ਦੇਖਿਆ। ਉਹ ਬਹੁਤ ਜ਼ਿਆਦਾ ਸੋਹਣਾ ਸ਼ਹਿਰ ਹੈ ਤੇ ਲੋਕੀ ਵੀ ਬਹੁਤ ਜ਼ਿਆਦਾ ਅੱਛੇ ਨੇ ਤੇ ਮੇਰੇ ਲਈ ਉਹ ਬਹੁਤ ਜ਼ਿਆਦਾ ਅੱਛਾ ਐਕਸਪੀਰੀਅੰਸ ਸੀ ਤੇ ਲਿਓਲਾ ਸਕੂਲ ਵਿੱਚ ਸ਼ੂਟਿੰਗ ਹੋਈ ਤੇ ਜਿਹੜੇ ਮੇਰੇ ਡਾਇਰੈਕਟਰ ਨੇ ਸਾਜਿਦ ਅਲੀ, ਉਹ ਉੱਥੋਂ ਦੇ ਸਟੂਡੈਂਟ ਰਹੇ ਸੀ ਤੇ ਉੱਥੇ ਜਾ ਕੇ ਮੈਂ ਬਹੁਤ ਦੋਸਤ ਬਣਾਏ, ਮਤਲਬ ਹਰ ਚੀਜ਼ ਬਹੁਤ ਬਹੁਤ ਅੱਛੀ ਸੀ। I feel blessed.
ਅੱਛਾ, ਜਿਹੜੀ ਸਟੱਡੀ ਲਾਈਫ ਸੀਗੀ ਤੇ ਇਹ ਤੋਂ ਬਾਅਦ ਹੁਣ ਮੂਵੀ ਆਉਣ ਤੋਂ ਬਾਅਦ, ਜਦੋਂ ਮੂਵੀ ਆ ਗਈ, ਫਰੈਂਡ ਸਰਕਲ ਦੇ ਵਿੱਚ ਔਰ ਲਾਈਫ ਦੇ ਵਿੱਚ ਕਿੰਨਾ ਕੁ ਡਿਫਰੈਂਸ ਆ ਗਿਆ? ਲੋਕਾਂ ਦੇ ਨਾਲ ਦੂਰੀ ਬਣੀ ਜਾਂ ਕਲੋਜ਼ ਹੋ ਗਏ ਤੁਸੀਂ?
ਜੀ, ਮੈਂ ਥੋੜ੍ਹੀ ਇੰਟਰੋਵਰਟ ਟਾਈਪ ਹਾਂ। ਮੈਂ ਪਹਿਲੇ ਨੇ ਮੇਰੇ ਇੰਨੇ ਕੁਝ ਦੋਸਤ ਨਹੀਂ ਨੇ, ਬਟ ਮੈਂ ਇਹ ਕਹਿਣਾ ਚਾਹਾਂਗੀ ਕਿ ਮੈਂ ਉਹੀ ਹਾਂ, ਮੈਂ ਸੇਮ ਹਾਂ।
ਹੁਣ ਇੱਥੇ ਰਹੋਗੇ, ਅੰਮ੍ਰਿਤਸਰ ਚ ਰਹੋਗੇ ਜਾਂ ਮੁੰਬਈ ਸ਼ਿਫਟ ਹੋ ਜਾਓਗੇ?
ਵੇਖਦੇ ਹਾਂ ਰੱਬ ਕੀ ਚਾਹੁੰਦਾ ਹੈ।
ਚਲੋ, ਰੱਬ ਵਧੀਆ ਹੀ ਕਰੇਗਾ। ਜੋ ਵੀ ਆਉਣ ਵਾਲੇ ਪ੍ਰੋਜੈਕਟ ਜਿਹੜੇ ਕੋਈ ਉਹਨਾਂ ਦੇ ਕੋਈ ਡਿਸਕਲੋਜ਼ ਕਰਨਾ ਚਾਹੋਗੇ?
ਨਹੀਂ, ਹਾਲੇ ਕੋਈ ਪ੍ਰੋਜੈਕਟ ਨਹੀਂ ਹੈ।
ਅੱਛਾ, ਇਸ ਤੋਂ ਇਲਾਵਾ ਪੰਜਾਬੀ ਮੂਵੀ ਜਾਂ ਪੰਜਾਬੀ ਸੌਂਗਸ ਦੇ ਵਿੱਚ ਵੀ ਤੁਹਾਨੂੰ ਕੋਈ ਆਫਰਸ ਵਗੈਰਾ ਆਏ ਨੇ?
ਹਾਂ, ਪਹਿਲੇ ਆਈਆਂ ਸੀ ਪਰ ਉਦੋਂ ਮੈਂ ਪੜ੍ਹਦੀ ਪਈ ਸੀ। ਹੁਣ ਮੈਂ ਪਰਸਿਊ ਕਰਨਾ ਚਾਹਾਂਗੀ।
ਅੱਛਾ, ਇੱਕ ਜਿਹੜੀ ਸਾਡੇ ਭੈਣਾਂ ਨੇ ਜਿਹੜੀਆਂ ਡਾਂਸ ਕਰਦੀਆਂ ਹੋਣਗੀਆਂ, ਸਟੇਜ ਪਰਫਾਰਮ ਕਰਦੀਆਂ ਹੋਣਗੀਆਂ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋ? ਕਿਉਂਕਿ ਕਈ ਵਾਰੀ ਉਹਨਾਂ ਨੂੰ ਨਾ ਆਪਣਾ ਜਿਹੜਾ ਪ੍ਰੋਫੈਸ਼ਨ ਆ ਨਾ, ਉਹ ਦੱਸਣ ਲੱਗਿਆ ਬੜੀ ਝਿਜਕ ਮਹਿਸੂਸ ਹੁੰਦੀ ਹੈ ਕਿ ਮੈਂ ਡਾਂਸ ਕਰਦੀ ਹਾਂ। ਤੁਸੀਂ ਜਿਵੇਂ ਖੁੱਲ੍ਹ ਕੇ ਕਹਿ ਰਹੇ ਹੋ ਕਿ ਮੈਂ ਸਟੇਜ ਪਰਫਾਰਮ ਕੀਤਾ, ਉਸ ਤਰੀਕੇ ਨਾਲ ਬੜਾ ਝਿਜਕ ਮਹਿਸੂਸ ਕਰਦੀ ਹੈ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗੀ ਕਿ ਕਲਾ ਨੂੰ ਵੀ ਅੱਛੀ ਤਰ੍ਹਾਂ ਪੋਰਟਰੇ ਕਰਨ। ਪਹਿਲੀ ਗੱਲ ਤੇ ਹੈ, ਜੇ ਡਾਂਸ ਹੈ ਤੇ ਉਹ ਅੱਛਾ ਡਾਂਸ ਹੋਣਾ ਚਾਹੀਦਾ। ਸਮਝਦੇ ਪਏ ਹੋ ਕਿ ਜਿਵੇਂ ਸਾਡੇ ਟ੍ਰੈਡੀਸ਼ਨਲ ਡਾਂਸ ਨੇ ਸਾਡੇ ਆਪਣੇ, ਭਾਵੇਂ ਕਹਿ ਲਓ ਕਿ ਸਾਡਾ ਪੰਜਾਬੀ ਭੰਗੜਾ ਹੀ ਹੈ ਜਾਂ ਸਾਡੇ ਨੈਸ਼ਨਲ ਲੈਵਲ 'ਤੇ ਨੇ ਭਰਤਨਾਟਿਅਮ ਹੈ, ਕੱਥਕ ਹੈ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਡਾਂਸ ਕਰਦੇ ਹੋ, ਭਾਵੇਂ ਵੈਸਟਰਨ ਹੀ ਕਿਉਂ ਨਹੀਂ ਹੈ, ਬਟ ਉਹਨੂੰ ਇੱਕ ਬਹੁਤ ਸੁੰਦਰ ਤਰੀਕੇ, ਹਾਂ, ਅਸ਼ਲੀਲ ਨਹੀਂ ਹੋਣਾ ਚਾਹੀਦਾ।
ਮਤਲਬ ਅਸ਼ਲੀਲਤਾ ਦੇਖਤਾ ਬਹੁਤ ਜ਼ਿਆਦਾ ਹੈ ਨਾ।
ਹਾਂ, ਅਸ਼ਲੀਲ ਨਾ ਹੋਵੇ ਤੇ ਅੱਛਾ ਹੋਵੇ। ਜਿੱਥੇ ਤੁਸੀਂ ਤਾਂ ਵੀ ਅੱਛਾ ਕਰਦੇ ਹੋ ਪਏ ਹੋ ਤੇ ਤਾਂ ਵੀ ਤੁਹਾਨੂੰ ਕੋਈ ਬੁਰੇ ਨਜ਼ਰ ਨਾ ਜਾਂ ਇੰਝ ਕੋਈ ਘਟੀਆ ਕਮੈਂਟ ਕਰਦਾ ਹੈ, ਤੇ ਤੁਸੀਂ ਆਪਣਾ ਕੰਮ ਕਰੀ ਜਾਓ, ਤੁਸੀਂ ਆਪਣੀ ਜਗ੍ਹਾ ਸਹੀ ਹੋ।
ਫਿਰ ਕੁਝ ਚੇਂਜ ਨਹੀਂ ਹੋ ਸਕਦਾ, ਫਿਰ ਤਾਂ ਕੋਈ ਗੱਲ ਨਹੀਂ ਹੈ ਨਾ।
ਹਾਂ, ਉਹ ਤੇ ਕਿਸੇ ਦੀ ਸੋਚ ਦੀ ਗੱਲ ਆ ਗਈ ਨਾ ਫਿਰ।
ਅੱਛਾ, John Abraham ਦੇ ਨਾਲ ਜਿਹੜਾ ਤੁਸੀਂ ਕੰਮ ਕੀਤਾ, ਇਹ ਤੁਸੀਂ ਉਹਨਾਂ ਦੇ ਆਪੋਜੀਟ ਇਹਦੇ ਵਿੱਚ ਮੂਵੀ ਦੇ ਵਿੱਚ ਹੋ ਕਿ ਜਾਂ ਉਹਨਾਂ ਨੇ ਕੋਈ ਹੋਰ ਕਿਰਦਾਰ ਨਿਭਾਇਆ?
ਐਕਚੁਅਲੀ ਉਹ ਉਹਨਾਂ ਦਾ ਕੈਮੀਓ ਹੈ ਤੇ ਉਹਨਾਂ ਦੇ ਬਚਪਨ ਦਾ ਰੋਲ ਕੀਤਾ ਰੋਹਿਤ ਸਰਾਫ ਨੇ, ਉਹ ਮੇਰੇ ਆਪੋਜ਼ਿਟ ਨੇ। ਤੁਸੀਂ ਇਹ ਕਹਿ ਸਕਦੇ ਹੋ ਕਿ ਫਲੈਸ਼ਬੈਕ ਵਿੱਚ ਜਿਹੜੀ ਕੁੜੀ ਨੂੰ John Abraham ਪਿਆਰ ਕਰਦੇ ਸੀ ਆਪਣੇ ਬਚਪਨ 'ਚ ਕਹਿ ਲਓ, ਉਹ ਕਿਰਦਾਰ ਮੈਂ ਕੀਤਾ।
ਟੀਨੇਜਰਸ ਦੇ ਹੈ ਨਾ, ਠੀਕ ਹੈ, ਉਹ ਤੁਸੀਂ ਕਿਰਦਾਰ ਨਿਭਾਇਆ।
ਹਾਂਜੀ ਜੀ, ਬਿਲਕੁਲ ਜੀ, ਬਿਲਕੁਲ।
ਤੇ ਔਰ ਜਦੋਂ ਉਹ ਫਿਰ ਫਲੈਸ਼ਬੈਕ ਤੋਂ ਬਾਅਦ ਦੀ ਜਿਹੜੀ ਆ ਉਹ ਲੜਕੀ ਹੋਰ ਆ ਜਾਂਦੀ ਹੈ, ਇੱਕ ਕਿਰਦਾਰ ਹੋਰ ਹੁੰਦਾ ਹੈ।
ਨਹੀਂ, ਉਹ ਵੀ ਬਚਪਨ 'ਚ ਲਵ ਟਰਾਇੰਗਲ ਹੈ ਨਾ, ਤੇ ਦੋ ਲੜਕੀਆਂ ਤੇ ਇੱਕ ਲੜਕਾ ਜਿਹੜੇ John Abraham ਨੇ, ਇੱਕ ਹੋਰ ਲੜਕੀ ਹੈ ਤੇ ਮੈਂ ਵਾਂ।
ਅੱਛਾ, ਮੂਵੀ ਦੇ ਬਾਰੇ ਕੁਝ ਦੱਸਣਾ ਚਾਹੋ ਸਾਡੇ ਦਰਸ਼ਕਾਂ ਨੂੰ ਹੋਰ ਕੁਝ?
ਮੈਂ ਕਹਿਣਾ ਚਾਹਾਂਗੀ ਕਿ ਜ਼ਰੂਰ ਮੂਵੀ ਦੇਖੋ, ਸਭ ਨੂੰ ਪਸੰਦ ਆਏਗੀ, ਕਿਉਂਕਿ ਅਸੀਂ ਸਾਰੇ ਉਹ ਉਮਰ ਤੋਂ ਗੁਜ਼ਰੇ ਹੁੰਦੇ ਹਾਂ ਤੇ ਅਸੀਂ ਰਿਲੇਟ ਕਰਾਂਗੇ ਉਹਦੇ ਨਾਲ।
ਅੱਛਾ, ਇੱਕ ਸਵਾਲ ਸੀਗਾ ਰਹਿ ਗਿਆ, ਜਿਹੜਾ ਸਿਨੇਮਾ ਦੇ ਵਿੱਚ ਰਿਲੀਜ਼ ਹੋਣੀਆਂ ਮੂਵੀ ਘੱਟ ਗਈਆਂ ਨੇ, OTT platform 'ਤੇ ਆ ਗਿਆ। ਕੀ ਸਮਝਦੇ ਹੋ ਕਿ ਅੱਜ ਜਿਵੇਂ ਜਿਵੇਂ ਆਪਣਾ ਟੈਕਨੋਲੋਜੀ ਵੱਧਦੀ ਆ ਰਹੀ ਆ, ਲੋਕ OTT platform ਨੂੰ ਪਿਆਰ ਕਰਨ ਲੱਗ ਪਏ?
ਹਾਂਜੀ, ਬਿਲਕੁਲ, ਤੁਸੀਂ ਸਹੀ ਕਿਹਾ। ਤੇ ਇਹ ਹੈ ਕਿ ਜਿੱਥੇ ਵੀ ਆਡੀਅੰਸ ਨੂੰ ਚੰਗਾ ਕੰਟੈਂਟ ਦੇਖਣ ਨੂੰ ਮਿਲਣਗਾ, ਉਹ ਉੱਥੇ ਹੀ ਦੇਖਣਗੇ, ਚਾਹੇ ਉਹ OTT ਹੈ ਜਾਂ ਥੀਏਟਰ ਨੇ।
Thank you so much ਜੀ। ਸੋ ਇਹ ਸਨ ਚਾਰੂ ਬੇਦੀ ਜੀ, ਜਿਨ੍ਹਾਂ ਨੇ ਮੂਵੀ ਦੇ ਬਾਰੇ ਬੜੀ ਵਧੀਆ ਤਰੀਕੇ ਨਾਲ ਗੱਲਬਾਤ ਕੀਤੀ ਹੈ। ਬਹੁਤ ਹੀ ਮਿਹਨਤ ਦੇ ਨਾਲ, ਸਟਰਗਲ ਦੇ ਨਾਲ ਇਹ ਇੱਥੋਂ ਤੱਕ ਪਹੁੰਚੇ ਨੇ। ਹਾਲਾਂਕਿ ਇਹਨਾਂ ਨੂੰ ਸਟਰਗਲ ਬਹੁਤੀ ਵੀ ਨਹੀਂ ਕਰਨੀ ਪਈ, ਕਿਉਂਕਿ John Abraham ਦੇ ਪ੍ਰੋਡਕਸ਼ਨ ਵੱਲੋਂ ਇਹਨਾਂ ਨੂੰ ਡਾਇਰੈਕਟਲੀ ਕਾਲ ਆਉਂਦੀ ਹੈ ਔਰ ਇਹਨਾਂ ਨੂੰ ਮੂਵੀ ਦੇ ਵਿੱਚ ਐਂਟਰੀ ਮਿਲ ਜਾਂਦੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਹੜੇ ਕਿਹੜੇ ਨਵੇਂ ਪ੍ਰੋਜੈਕਟ ਮਿਲਦੇ ਨੇ, ਇਹ ਅੰਮ੍ਰਿਤਸਰ 'ਚ ਰਹਿੰਦੇ ਜਾਂ ਮੁੰਬਈ ਦੇ ਵਿੱਚ ਸ਼ਿਫਟ ਹੋ ਜਾਂਦੇ ਨੇ, ਇਹ ਵੀ ਦੇਖਣਾ ਲਾਜ਼ਮੀ।